ਹਾਏ ਹਾਏ, ਦਵਾਈ ਨੇ ਤੇ ਸੁਸਤੀ ਪਾਤੀ ਹਾਏ ਰੱਬਾ।
ਬੈਠੀ ਆਂ।
ਆ ਗਏ ਜੇ?
ਹਾਂ, ਹੋ ਗਈ, ਸਾਰਾ ਦਿਨ ਹੀ ਲੰਘ ਗਿਆ ਉੱਥੇ।
ਆਹੋ, ਹਜੇ ਮੈਨੂੰ ਕਹੀ ਜਾਂਦੇ ਸੀ ਚੱਲ ਪਾ ਚੱਲ ਪਾ ਨਾਲ, ਮੇਰੇ ਪਤਾ ਕਿੰਨੀ ਪੀੜ ਹੁੰਦੀ ਰਹੀ। ਦਵਾਈ ਖਾ ਕੇ ਤੇ ਲੰਮੇ ਪਈ ਰਹੀ, ਪਰ ਲੱਕ ਫਿਰ ਵੀ ਮੇਰਾ ਦੁਖੀ ਗਿਆ।
ਉਹ ਵੀ ਵਾਰ-ਵਾਰ ਪੁੱਛਣ ਡੀਆਂ ਸੀ ਸਾਰੀਆਂ ਵੀ ਆਈ ਨਹੀਂ ਆ।
ਤੇ ਉਹਨਾਂ ਨੂੰ ਦੱਸ ਦੇਣਾ ਸੀ ਨਾ ਲੱਕ 'ਚ ਪੀੜ ਹੋਣ ਡਈ ਸੀ ਇਹਦੇ। ਘਰੇ ਤੇ ਕਿਸੇ ਨੇ ਸੱਚ ਮੰਨਣਾ ਨਹੀਂ, ਉਹ ਵੀ ਕਹਿੰਦੀਆਂ ਹੋਣੀਆਂ ਵਾ।
ਮੈਂ ਦੱਸਿਆ ਹੀ ਨਹੀਂ, ਮੈਂ ਦੱਸਿਆ ਸੀਗਾ ਵੀ ਠੀਕ ਨਹੀਂ ਆ। ਹਾਂ।
ਉਹਦਾ ਉਹਨਾਂ ਨੇ ਲੰਗਰ ਕਾਹਦਾ ਲਾਇਆ ਸੀਗਾ?
ਉਹਨਾਂ ਨੇ ਲੰਗਰ ਲਾਇਆ ਸੀ ਖੁਸ਼ੀ ਦੇ ਵਿੱਚ ਵੀ ਉਹਨਾਂ ਦਾ ਮੁੰਡਾ ਜਿਹੜਾ ਨਾ, ਉਹ ਬਾਹਰ ਚਲੇ ਗਿਆ ਵਾ।
ਬਾਹਰ ਚਲ ਗਿਆ?
ਹਾਂ, ਜਰਮਨ ਚਲੇ ਗਿਆ ਉਹ ਤਾਂ।
ਹੈਂ ਦੱਸ, ਕੋਈ ਗੱਲ ਹੀ ਨਹੀਂ ਪਤਾ ਲੱਗੀ, ਮਨਜੋਤ ਨੇ ਵੀ ਨਹੀਂ ਘਰ ਆ ਕੇ ਕੀਤੀ ਗੱਲ ਵੀ ਉਹ ਚਲ ਗਿਆ।
ਉਹਨਾਂ ਨੇ ਕਿਸੇ ਨੂੰ ਦੱਸਿਆ ਹੀ ਨਹੀਂ ਤੇ ਹੁਣ ਉਹ ਜਿੱਦਾਂ ਪਹੁੰਚ ਗਿਆ ਤੇ ਫਿਰ ਉਹਨਾਂ ਨੇ ਦੱਸਿਆ।
ਅੱਛਾ, ਆਹੋ ਅੱਜ ਕੱਲ ਕੋਈ ਪਤਾ ਹੁੰਦਾ ਵਾ ਕਿੱਥੋਂ ਕਿਸੇ ਨੇ ਮੁੜ ਆਉਣਾ ਵਾ।
ਹਾਂ। ਹਾਂ।
ਬਾਕੀ ਬਥੇਰਾ ਲੋਕੀ ਦਿਲ ਦੇ ਵਿੱਚ ਇੱਕ ਦੂਜੇ ਪ੍ਰਤੀ ਜ਼ਹਿਰ ਰੱਖਦੇ ਆ, ਦੱਸਣਾ ਸੇਫ ਵੀ ਨਹੀਂ ਹੁੰਦਾ।
ਆਹੋ। ਹੂੰ।
ਉਦਾਂ ਉਹ ਤੇ ਪੜਿਆ ਪੁੜਿਆ ਵੀ ਨਹੀਂ ਸੀ ਐਡਾ, ਆਈਲੈਟਸ ਕੀਤੀ ਸੀ ਉਹਨੇ?
ਨਹੀਂ ਨਹੀਂ, ਪੜ੍ਹਿਆ ਤਾਂ ਨਹੀਂ, ਏਦਾਂ ਹੀ ਕਹਿੰਦੇ ਆ, ਗਿਆ ਵਾ, 25 ਲੱਖ ਰੁਪਈਆ ਲੱਗਾ ਵਾ, ਪਤਾ ਨਹੀਂ ਕਿਸ ਹਿਸਾਬ ਨਾਲ ਗਿਆ ਈ।
ਅੱਛਾ, ਉੱਥੇ ਦੇ 25 ਲੱਖ?
ਹਾਂ, 25 ਲੱਖ ਲੱਗਾ ਉਹਨਾਂ ਦਾ।
ਬੜੇ ਪੈਸੇ ਲੱਗਣ ਡਏ ਵੇ ਫਿਰ ਤੇ।
ਹਾਂ, ਪੈਸੇ ਤਾਂ ਵਾਹਵਾ ਲੱਗੇ ਆ।
ਤੇ ਮੈਂ ਸੋਚਣ ਡਈ ਸੀ ਇੱਕ ਦਿਨ, ਮੈਂ ਦੋਵੇਂ ਭਰਾ ਇੱਥੇ ਹੀ ਵੀ ਕਰਦੇ ਰਹਿੰਦੇ ਆ, ਜਿੱਦਾਂ ਭਾਜੀ ਵੀ ਚੱਲ ਆ ਹੀ ਜਾਂਦੇ ਟਾਈਮ ਨਾਲ ਘਰ, ਤੇ ਵਾਈ ਜੋਤੀ ਦਾ ਉਹ ਵੇਖ ਲਿਆ ਕਰਨਗੇ ਤੇ ਮਨਜੋਤ ਨੂੰ ਵੀ ਕਿਤੇ ਬਾਹਰ ਘੱਲਦੇ ਆ।
ਹੂੰ। ਆਹੋ, ਇਹ ਤੇ ਹੈ ਹੀ ਆ, ਪਰ ਹੁਣ ਇਸ ਟਾਈਮ ਤੇ ਕਿੱਥੇ ਭੇਜਿਆ ਜਾ ਸਕਦਾ? ਹੁਣ ਤਾਂ ਆਪਾਂ ਪਲਾਟ ਵੀ ਲਿਆ ਜੇ ਤੇ ਹੁਣ ਤੇ ਔਖਾ ਹੋ ਜਾਣਾ ਨਾ।
ਤੇ ਪਲਾਟ ਵੀ ਤੇ ਨਹੀਂ, ਪਲਾਟ ਵੀ ਤੇ ਤਾਂ ਹੀ ਲਿਆ ਸੀਗਾ ਵੀ ਕੱਲ ਨੂੰ ਜੇ ਆਪਾਂ ਨੂੰ ਕੋਈ ਜ਼ਰੂਰਤ ਪੈ ਜਾਂਦੀ ਹੈ ਤੇ ਇਹਦੇ ਤੋਂ ਜਿਹੜਾ ਪ੍ਰੋਫਿਟ ਵੇਖ ਕੇ ਤੇ ਉਹਨੂੰ ਬੰਦਾ ਵੇਚ ਵੀ ਤੇ ਸਕਦਾ ਹੀ ਆ।
ਜੇ ਪਹਿਲਾਂ ਕਰ ਲੈਂਦੇ ਤੇ ਕਰ ਲੈਂਦੇ। ਨਹੀਂ, ਉਹ ਵੇਚ ਤੇ ਸਕਦਾ ਹੀ ਆ, ਪਰ ਹੁਣ ਅਜੇ ਐਡੀ ਜਲਦੀ ਪਲਾਟ ਥੋੜੀ ਵਿਕ ਜਾਣਾ ਵਾ। ਕੋਈ ਵਿਕਣ ਲੱਗਿਆ 6-7 ਮਹੀਨੇ ਲੱਗਦੇ ਹੀ ਆ।
ਤੇ ਲੈ ਦੱਸ, ਕਿੱਥੋਂ 6-7 ਮਹੀਨੇ ਲੱਗਦੇ? ਕਈ ਤੇ ਇਦਾਂ ਕਰਦੇ, ਇੱਧਰਲੇ ਹੱਥ ਲੈਂਦੇ ਤੇ ਇੱਧਰਲੇ ਹੱਥ ਨੂੰ ਪਤਾ ਨਹੀਂ ਹੁੰਦਾ ਤੇ ਵੇਚ ਵੀ ਦਿੰਦੇ ਪ੍ਰੋਫਿਟ ਵੇਖ ਕੇ। ਕਈ ਵਾਰੀ ਪੈਂਦੇ ਸੱਟੇ 50,000 ਦਾ ਫਰਕ ਪਾ ਦਿੰਦੇ ਆ ਲੋਕੀ ਵੀ ਜੇ ਤੁਸੀਂ 3 ਲੱਖ ਚ ਲਿਆ ਵਾ ਤਾਂ ਅਸੀਂ 3.5 ਚ ਲੈ ਲੈਨੇ ਆ। ਤੇ ਜੇ ਜ਼ਿਆਦਾ
ਆਹ ਤੇ ਫਿਰ ਜੇ 50-60 ਹਜ਼ਾਰ ਦਾ ਕੀ ਪ੍ਰੋਫਿਟ ਵੇਖਣਾ ਹੁੰਦਾ ਵਾ।
ਤੇ ਨਹੀਂ, ਉਹ ਤੇ ਮੈਂ ਇੱਕ ਸਰਸਰੀ ਗੱਲ ਹੀ ਕੀਤੀ ਆ।
ਹੂੰ।
ਵਿਕਣ ਤੇ ਆਵੇ ਤੇ ਪ੍ਰੋਫਿਟ ਦੇਣ ਤੇ ਆਵੇ ਤੇ ਕੋਈ ਪਤਾ ਵੀ ਨਹੀਂ ਹੁੰਦਾ, ਲੱਖ 2 ਲੱਖ ਦਾ ਵੀ ਛੱਡ ਜਾਂਦਾ ਵਾ।
ਹਾਂ, ਛੱਡ ਤੇ ਚਲੋ ਜਾਂਦਾ ਹੀ ਆ।
ਉੱਥੇ ਇਹ ਥੋੜਾ ਕਿਹਾ ਵਾ ਵੀ ਉਹਨੇ ਜਿਹੜਾ ਪਲਾਟ ਨੇ ਉੱਥੇ ਪਏ ਪਏ ਨੇ ਵੱਡੇ ਹੋਣਾ ਵਾ ਜਾਂ ਉਹਨੂੰ ਕੁਛ ਕੋ ਹੋਣਾ, ਉਹਨੇ ਤੇ ਓਡੇ ਦਾ ਓਡਾ ਹੀ ਰਹਿਣਾ ਵਾ।
ਉਹ ਤੇ ਹੈ ਹੀ, ਪਰ ਨਹੀਂ ਉਹ ਤੇ ਜਦੋਂ ਮੈਂ ਹੁਣ ਮੰਨ ਲਓ ਕਿ ਨਿਆਣੇ ਥੋੜੇ ਵੱਡੇ ਹੋਣਗੇ ਤੇ ਉਦੋਂ ਵੇਚ ਵੂਚ ਲਵਾਂਗੇ ਕਿ ਹੁਣ ਵੇਚ ਕੇ ਵੀ ਕੀ ਕਰਨਾ ਵਾ। ਹੁਣ ਸਰਨ ਹੀ ਦਿਆ ਵਾ।
ਹਾਂ, ਸਰਨ ਕਿੱਥੋਂ ਡਿਆ ਵਾ, ਤੁਹਾਡਾ ਤੇ ਸਰੀ ਜਾਂਦਾ ਵਾ, ਸਾਡਾ ਔਖਾ ਹੀ ਆ।
ਤੁਹਾਡਾ ਕਿੱਦਾਂ ਔਖਾ ਵਾ?
ਔਖਾ ਹੀ ਆ ਭੈਣਾ, ਇਹ ਤੇ ਤੁਹਾਡੇ ਤੇ ਆ ਜਾਂਦੀ ਆ ਬੱਝੀ ਤਨਖਾਹ ਤੇ ਅਸੀਂ ਕਿੱਧਰ ਵੇਖਣਾ ਹੁੰਦਾ ਸਹੀ ਸਮਾਈ।
ਤੇ ਤਨਖਾਹ ਘਰ 'ਚ ਹੀ ਵਰਤੀ ਜਾਂਦੀ ਆ।
ਕਿੰਨੀ ਕੁ ਵਰਤੀ ਜਾਂਦੀ ਆ?
ਸਾਂਝੇ ਥਾਈਂ ਆਉਣ ਡਈ ਆ।
ਆਪੇ ਕਿੰਨਾ ਕੁ ਕਹਿ ਲੂਗਾ ਤੁਹਾਨੂੰ ਕਹਿ ਕਹਿ ਕੇ, ਤੇ ਫੇਰ ਹੀ ਚੀਜ਼ ਲਵਾਂਗੇ ਆਪਾਂ।
ਮਨਪ੍ਰੀਤ, ਤੂੰ ਤੇ ਫਿਰ ਲੜਾਈਆਂ ਵਾਲੀਆਂ ਗੱਲਾਂ ਕਰਨ ਡਿਆ ਵੀ ਜਦੋਂ ਸਾਂਝੇ ਥਾਈਂ ਵਰਤੀ ਜਾਂਦੀ ਤਨਖਾਹ ਦਾ ਕਿਹੜਾ ਆਪਾਂ ਕਹਿੰਦੇ ਵੀ ਉਹ ਇਕੱਠੇ ਹੀ ਰੱਖਣ ਦੇ ਆਪਣੇ ਕੋਲ।
ਨਹੀਂ, ਲੜਾਈ ਦੀ ਤੇ ਕੋਈ ਗੱਲ ਹੀ ਹੈ ਨਹੀਂ, ਮੈਂ ਤੇ ਤੁਹਾਡੇ ਨਾਲ ਸਲਾਹ ਕਰਨ ਡਈ ਆ ਨਾ ਵੀ ਜੇ ਮਨਜੋਤ ਨੂੰ ਅਸੀਂ ਭੇਜ ਦਈਏ ਤੇ।
ਆ ਤੇ ਜੇ ਪਲਾਟ ਲੈਣ ਤੋਂ ਫਿਰ ਪਹਿਲਾਂ ਹੋ ਜਾਂਦੀ ਗੱਲ ਵੀ ਜਾਂ ਫਿਰ ਉਦੋਂ ਵੀ ਭੇਜ ਦਿੰਦੇ।
ਤੇ ਜਦੋਂ ਮੈਂ ਉਦੋਂ ਪਹਿਲਾਂ ਕਿਹਾ ਸੀਗਾ, ਉਦੋਂ ਵੀ ਕਹਿੰਦੇ ਸੀਗੇ ਵੀ ਨਹੀਂ, ਪੈਸੇ ਨਹੀਂ ਹੋਣੇ, ਤੇ ਜਦੋਂ ਆਹ ਪਲਾਟ ਦੀ ਗੱਲ ਆਈ ਤੇ ਫਿਰ ਝੱਟ ਹੀ ਸੋਨਾ ਗਹਿਣੇ ਪੈ ਗਿਆ ਸਾਰਾ। ਮੇਰਾ ਵੀ ਪਵਾ ਲਿਆ, ਆਪਣਾ ਵੀ ਪਵਾ ਲਿਆ।
ਮਨਪ੍ਰੀਤ, ਮੈਂ ਤਾਂ ਆਣ ਕੇ ਤੇਰੇ ਨਾਲ ਗੱਲ ਕੀਤੀ, ਤੂੰ ਤੇ ਲੜਨ ਨੂੰ ਪੈਣ ਡਈ ਆ।
ਮੈਂ ਤੇ ਸਰਸਰੀ ਗੱਲ ਹੀ ਕਰਨ ਡਈ ਆ, ਓਦਾਂ ਮੈਂ ਠੀਕ ਨਹੀਂ ਹੈਗੀ।
ਚੱਲ ਕਰ ਲਓ ਤੁਸੀਂ ਸਲਾਹ ਤੇ ਫਿਰ।
ਗੱਲ ਹੀ ਕਰੋ ਤੇ ਭੁੜਕ ਹੀ ਪੈਂਦੀ ਆ। ਦੱਸ, ਮੈਂ ਸਲਾਹ ਹੀ ਕਰਨ ਡਈ ਆ। ਉੱਥੇ ਭਾਵੇਂ ਮੇਰੀਆਂ ਚੁਗਲੀਆਂ ਹੀ ਕਰਕੇ ਆਈ ਹੋਵੇ, ਮੈਨੂੰ ਤਾਂ ਗੁੱਸਾ ਇਹ ਗੱਲ ਦਾ ਚੜ੍ਹਨ ਡਿਆ ਵਾ। ਉੱਥੇ ਕੀ ਪਤਾ ਕੀ ਕੀ ਬੋਲ ਕੇ ਆਈ ਹੋਣੀ ਆ ਵੀ ਓਂ ਪਖੰਡ ਕਰਦੀ ਤੇ ਜਿਉਂ ਕਰਦੀ। ਹੁਣ ਵੀ ਕਿਹੜਾ ਸੁਣਨ ਡੇ ਆ ਵੀ ਇਹਦੀ ਲੱਕ ਪੀੜ ਹੋਣ ਡਈ ਆ। ਮਾਤਾ ਵਾ ਤੇ ਉਹ ਨਹੀਂ ਮੰਨਣ ਡਈ, ਇਹ ਵਾ ਤੇ ਇਹ ਨਹੀਂ ਮੰਨਣ ਡਈ। ਪਿੰਦਰ ਵੀ ਉੱਥੇ ਗਈ ਹੋਣੀ ਆ, ਨਹੀਂ ਤੇ ਮੈਂ ਉਹਦੇ ਨਾਲ ਜਾ ਕੇ ਢਿੱਡ ਹੌਲਾ ਕਰ ਆਉਂਦੀ। ਜਾਨੀ ਆ ਠਹਿਰ ਕੇ ਬਾਅਦ ਚ ਉਹਦੇ ਵੱਲ ਨੂੰ।
ਠੰਡ ਲੱਗਣ ਡਈ, ਜਾਵਾਂ ਪਰਚੀ ਲੈ ਕੇ ਆਵਾਂ ਕੋਟੀ ਪਾ ਕੇ। ਕਿੱਥੇ ਚੱਲੀ ਆ?
ਪਿੰਦਰ ਵੱਲ ਚੱਲੀ ਸੀਗੀ ਘੜੀ।
ਮੈਨੂੰ ਚਾਹ ਬਣਾ ਕੇ ਦੇ ਤੇ ਮੈਂ ਜਾਣਾ ਪਰਚੀ ਲੈਣ। ਮਿੱਲਾਂ ਬੰਦ ਹੋਣ ਵਾਲੀਆਂ, ਕਮਾਦ ਸਾਡਾ ਰਹਿ ਗਿਆ ਵਾ।
ਤੁਸੀਂ ਤੇ ਬਸ ਕਮਾਦ ਦਾ ਤੇ ਕਦੀ ਖਾਦ ਲੈਣ ਤੀ, ਕਦੀ ਫੀਡ ਲੈਣ ਤੀ, ਕਦੀ ਸਪਰੇਆਂ ਲੈਣ ਤੀਆਂ, ਆਹੋ ਕੁਛ ਹੀ ਕਰਿਆ ਕਰੋ।
ਤੇ ਘਰ ਦੇ ਕੰਮ ਕੌਣ ਕਰੇ ਫੇਰ?
ਕੌਣ ਕਰੇ, ਉਹ ਕਰ ਲਿਆ ਕਰਨ। ਪਿਓ ਪੁੱਤ ਦੋਵੇਂ ਇੱਕੋ ਜਿਹੇ ਹੈਗੇ ਆ, ਉਹ ਕਰਿਆ ਕਰਨ।
ਤੇ ਉਹ ਵੀ ਕਰਦੇ ਹੀ ਆ ਨਾਲ।
ਤੁਸੀਂ ਤਿਆਰੀ ਕਰੋ ਬਾਹਰ ਜਾਣ ਦੀ।
ਹੁਣ ਬਾਹਰ ਜਾਣਾ, ਅਗਰ ਨਿਆਣੇ ਘੱਲਾਂਗੇ ਬਾਹਰ?
ਨਿਆਣੇ ਨਿੱਕੇ ਨਿੱਕੇ ਕਦੋਂ ਘੱਲਾਂਗੇ ਤੇ ਕਦੋਂ ਜਾਵਾਂਗੇ?
ਤੇ ਹੁਣ ਉਮਰ ਬਾਹਰ ਜਾਣ ਦੀ ਸਾਡੀ?
25 ਲੱਖ ਰੁਪਈਆ ਲੱਗਦਾ ਈ ਓ, ਜਰਮਨ ਜਾਂ ਇਟਲੀ ਨੂੰ ਨਿਕਲ ਜਾਓ ਚੁੱਪ ਕਰਕੇ।
ਇੰਨੇ ਥੋੜਾ ਪੈਸੇ ਲੱਗਦੇ ਜਰਮਨ ਦੇ।
ਲੱਗਦੇ ਆ। ਉਹ ਗਿਆ ਨੀ ਅੱਜ ਪੰਮੇ ਉਹਨਾਂ ਦਾ ਮੁੰਡਾ, ਉਹਨਾਂ ਨੇ ਤਾਂ ਹੀ ਤੇ ਉਹ ਲੰਗਰ ਲਾਇਆ ਸੀਗਾ। ਕਿਸੇ ਨੂੰ ਨਹੀਂ ਦੱਸਿਆ ਉਹਨੇ, ਕਿਸੇ ਨੂੰ ਨਹੀਂ ਪਤਾ।
ਗਿਆ, ਮੈਨੂੰ ਪਤਾ ਸੀ।
ਪਤਾ ਸੀ ਤੇ ਫੇਰ ਮੈਨੂੰ ਦੱਸਣਾ ਨਹੀਂ ਸੀ?
ਤੇ ਜੇ ਪਿੰਡ ਦੀਆਂ ਗੱਲਾਂ ਤੈਨੂੰ ਦੱਸਿਆ ਕਰਾਂ ਸਾਰੀਆਂ?
ਤੇ ਕਿਉਂ, ਮੈਂ ਘਰ ਦੇ ਵਿੱਚੋਂ ਨਹੀਂ ਹੈਗੀ?
ਯਾਰ ਉਹ ਪਿੰਡ ਵਿੱਚ
ਗਾਂਹ ਜੇ ਮੈਨੂੰ ਉਹ ਟੱਕਰ ਜਾਂਦੀਆਂ ਤੇ ਮੈਂ ਵਧਾਈ ਨਾ ਦਿੰਦੀ, ਅਗਲੇ ਨੇ ਕਹਿਣਾ ਵੇਖ ਕਿੱਡੀ ਆਕੜ, ਕਿਤੇ ਵਧਾਈ ਵੀ ਨਹੀਂ ਦਿੱਤੀ। ਤੇ ਇੰਨਾ ਨਹੀਂ ਪਤਾ ਵੀ ਘਰ ਆ ਕੇ ਅਸੀਂ ਦੱਸਦੇ ਹੀ ਨਹੀਂ।
ਪਿੰਡ 'ਚ 100 ਗੱਲਾਂ ਹੁੰਦੀਆਂ, ਤੈਨੂੰ ਸਾਰੀ ਦੱਸਿਆ ਕਰਾਂ ਆ ਕੇ?
ਮੈਂ ਏਦਾਂ ਕਹਿਣ ਡਈ ਆ, ਨਹੀਂ ਏਡੇ ਝੁੱਡੂ ਬਣੀਦਾ ਹੁੰਦਾ।
ਕਿਉਂ?
ਤੇ ਮੇਰੀ ਗੱਲ ਸੁਣੋ, ਮੈਂ ਜੇ ਉਹਨਾਂ ਵੱਡੀ ਨਾਲ ਗੱਲ ਕੀਤੀ, ਮੈਂ ਕਿਹਾ ਮਨਜੋਤ ਨੂੰ ਘੱਲ ਲਈਏ ਬਾਹਰ, ਅਹੇ ਨਾ ਜੀ, ਹੁਣ ਤੇ ਨਹੀਂ ਭੇਜਣਾ। ਤੇ ਉਦਣ ਆਪਣੇ ਮੁੰਡੇ ਨੂੰ ਕਿੱਦਾਂ ਘੱਲਣ ਦੀਆਂ ਸਲਾਹਾਂ ਕਰਨ ਡਈ ਸੀ। ਉਦਣ ਤੇ ਇਹ ਵੀ ਗਿਣ ਲਿਆ ਸੀ ਵੀ ਪੇਕਿਆਂ ਤੋਂ ਇੰਨੇ ਲਿਆਉਣੇ ਆ ਤੇ ਇਹਨਾਂ ਕੋਲ ਇੰਨੇ ਲਿਆਉਣੇ ਆ, ਇਹਨਾਂ ਕੋਲ ਇੰਨੇ ਲਿਆਉਣੇ ਆ।
ਯਾਰ ਇੰਨਾ ਸ਼ਰੀਕਾ ਤਾਂ ਅਸੀਂ ਨਹੀਂ ਕਰਦੇ, ਇੰਨਾ ਸ਼ਰੀਕਾ ਤੂੰ ਕਰਨ ਡਈ ਆ।
ਮੈਂ ਸਰੀਕਾ ਨਹੀਂ ਕਰਨ ਡਈ, ਮੇਰੇ ਕੋਲ ਨਹੀਂ ਪਚਦਾ ਜਦੋਂ ਉਧਰ ਮਹੀਨੇ ਮਹੀਨੇ ਬਾਅਦ ਤਨਖਾਹ ਆਉਂਦੀ ਆ ਤੇ ਅਸੀਂ ਅੰਤਰੇ ਛਈ ਸਮਾਈ ਬੈਠੇ ਰਹਿੰਦੇ ਆ।
ਤੇ ਯਾਰ ਉਹ ਵੀ ਵਰਤਦੇ ਹੀ ਆ ਘਰੇ ਤਨਖਾਹ।
ਕੀ ਵਰਤਦੇ ਆ? ਸ਼ੌਂਕ ਤੇ ਨਹੀਂ ਨਾ ਪੂਰੇ ਹੁੰਦੇ, ਜ਼ਰੂਰਤਾਂ ਹੀ ਪੂਰੀਆਂ ਕਰਕੇ ਦਿੰਦੇ ਆ। ਸੌਦਾ ਲਿਆਤਾ ਘਰ ਤੇ ਹੋਰ ਕੀ ਲਿਆ ਦਿੰਦੇ ਆ ਉਹ?
ਉਦੋਂ ਤੇਰੇ
ਕਦੀ ਨਹੀਂ ਕਿਹਾ ਵੀ ਆ ਜਾ ਮਨਪ੍ਰੀਤ, ਤਨਖਾਹ ਆਈ ਹੈ ਤੇ ਸੂਟ ਲੈ ਦਈਏ ਤੈਨੂੰ।
ਤੇ ਉਦੋਂ ਨੌਕਰੀ ਲੱਭ ਲੈਂਦੇ, ਸਾਰਾ ਪਤਾ ਸੀ ਕਿ ਮੈਂ ਨੌਕਰੀ ਨਹੀਂ ਕਰਦਾ।
ਉਦੋਂ ਤੇ ਕਹਿੰਦੇ ਸੀ ਬਾਹਰ ਜਾਣਾ ਮੁੰਡੇ ਨੇ, ਬਾਹਰ ਜਾਣਾ, ਵਿਆਹ ਕਰ ਦੋ ਛੇਤੀ ਛੇਤੀ।
ਤੇ ਵਿਆਹ ਨਾ ਕਰ ਦਿੰਦੇ ਤੇ ਤੂੰ ਪੱਲੇ ਪੈ ਗਈ ਤੇ ਮੈਨੂੰ ਬਾਹਰ ਰਹਿ ਗਿਆ।
ਅਤੇ ਤੂੰ ਮੰਗਣੀ ਕਰਕੇ ਰੱਖ ਲੈਂਦੇ ਤੇ 4-5 ਸਾਲ ਵੀ ਬੰਦਾ ਮੰਗਾ ਰਹਿੰਦਾ, ਕੋਈ ਹੁੰਦਾ ਨਹੀਂ ਆ, ਬਾਹਰ ਤੇ ਚਲ ਜਾਂਦੇ।
ਤੇ ਹੁਣ ਨਿਆਣੇ ਘੱਲ ਦਾਂਗੇ, ਫਿਰ ਕੀ ਆ?
ਉਦੋਂ ਪਹਿਲਾਂ ਤੁਹਾਡੇ ਕੋਲ ਪੜ੍ਹਾਈ ਨਹੀਂ ਕੀਤੀ ਗਈ।
ਤੂੰ ਪੜ੍ਹ ਲੈਂਦੀ, ਤੂੰ ਆਈਲੈਟਸ ਕਰ ਲੈਂਦੀ।
ਤੂੰ ਕਿਹੜਾ ਪੜ੍ਹਨ ਦਾ ਮੌਕਾ ਦਿੱਤਾ ਸੀਗਾ? ਆ ਵੱਡੀ ਜਾ ਕੇ ਨਾ ਨਾ ਵਿਆਹ ਦੋ, ਵਿਆਹ ਦੋ, ਵਿਆਹ ਦੋ ਇਹਨੂੰ, ਖਰਚਾ ਲਾਓ ਵੀ ਜੇ ਮੈਂ ਨਹੀਂ ਪੜ੍ਹੀ ਤੇ ਇਹ ਵੀ ਨਾ ਪੜ੍ਹ ਜੇ ਕਿਤੇ।
ਉਹ ਗੱਲ ਮੇਰੇ ਨਾਲ ਹੋ ਗਈ, ਉਹਦਾ ਵਿਆਹ ਧਰਤਾ, ਮੈਨੂੰ ਬਾਹਰ ਜਾਣ ਦਾ ਮੌਕਾ ਦਿੱਤਾ?
ਮੌਕਾ ਨੀ ਦਿੱਤਾ।
ਹੁਣ ਚੁੱਪ ਕਰ, ਨਿਆਣੇ ਘੱਲਾਂਗੇ ਬਾਹਰ, ਇੱਥੇ ਕਮਾਈ ਕਮੂਈ ਕਰ ਲੈਨੇ ਆ, ਕੋਈ ਗੱਲ ਨਹੀਂ।
ਮੇਰੇ ਕੋਲ ਤਾਂ ਨਹੀਂ ਇੰਨਾ ਟਾਈਮ ਉਡੀਕ ਹੋਣਾ, ਉਹਨਾਂ ਦਾ ਹੁਣੇ ਚੱਲ ਜੇ ਤੇ ਮੇਰੇ ਅਜੇ ਪੂੰਗ ਜੇ, ਮੈਂ ਕਿੱਥੇ ਉਹਨਾਂ ਨੂੰ ਘੱਲ ਲੈਣਾ ਵਾ?
ਤੇ ਇਹ ਅੱਡ ਹੋ ਗਏ, ਸਭ ਕੁ ਵਿੱਚ ਘਰੇ ਹੀ ਆ।
ਘਰੇ ਆ ਤੇ ਜਦੋਂ ਕੱਲ ਉਹ ਗਿਆ ਨਾ ਉੱਥੇ ਅਮਰੀਕਾ ਕੈਨੇਡਾ ਜਾ ਕੇ ਬਹਿ ਗਿਆ ਤੇ ਉਹਨੇ ਜਾ ਕੇ ਤਨਖਾਹਾਂ ਆਪਣੀ ਮਾਂ ਨੂੰ ਪਾਉਣੀਆਂ ਵਾ, ਸਾਨੂੰ ਨਹੀਂ ਪਾਉਣੀਆਂ ਉਹਨੇ। ਤੇ ਜਦੋਂ ਉਹਨੇ ਉੱਥੋਂ ਸੱਦਣਾ ਨਾ, ਪੇਰੈਂਟਸ ਸੱਦਣ ਦੀ ਵਾਰੀ ਆਉਣੀ, ਉਹਨੇ ਆਪਣੇ ਹੀ ਸੱਦਣੇ ਆ, ਚਾਚੇ ਤਾਏ ਨੂੰ ਚਾਚੀਆਂ ਨੂੰ ਨਹੀਂ ਕੋਈ ਸੱਦਦਾ ਹੁੰਦਾ।
ਯਾਰ ਸਾਡੇ ਕਰਮਾਂ 'ਚ ਅਸੀਂ ਚੱਲ ਜਾਣਾ, ਜਦੋਂ ਕਰਮਾਂ 'ਚ ਬੰਦੇ ਹੋਏ ਨਾ, ਉਹ ਨਹੀਂ ਰਹਿੰਦਾ ਇੱਥੇ ਬਾਹਰ, ਚੱਲ ਜਾਂਦਾ ਬੰਦਾ ਬਾਹਰ।
ਕਰਮਾਂ ਕੁਰਮਾਂ ਦਾ ਮੈਂ ਨਹੀਂ ਵੇਖਣਾ, ਹੱਥੀਂ ਕਿਰਤ ਕੀਤਿਆਂ ਤੇ ਫੇਰ ਕਰਮ ਬਣਦੇ ਆ, ਓਦਾਂ ਨਹੀਂ ਬਣਦੇ।
ਤੇ ਇੱਥੇ ਕਮਾਈ ਕਰਨ ਤੇ ਨੇ, ਜੇ ਕੋਈ ਚਾਹ ਘੁੱਟ ਮੰਗ ਲਈ, ਤੂੰ ਲੜਾਈ ਪਾ ਕੇ ਬਹਿ ਗਈ। ਹੁਣ ਚੱਲ, ਹੁਣੇ ਚੱਲ ਜਾਣਾ ਤੂੰ ਬਾਹਰ।
ਲੜਾਈ ਚਾਹ ਦੀ ਨਹੀਂ ਹੈਗੀ, ਲੜਾਈ ਬਾਹਰ ਦੀ ਆ।
ਚੱਲ ਵੇਖੀ ਜਾਊਗੀ, ਚਾਹ ਤੇ ਬਣਾ ਕੇ ਦੇ ਹੁਣ।
ਤੇ ਮੈਂ ਤੇ ਉਧਰ ਸਲਾਹ ਕਰਨ ਚੱਲੀ ਸੀਗੀ, ਕੋਈ ਪੁੱਛਣ ਚੱਲੀ ਸੀ ਵੀ ਕਿੱਦਾਂ ਉਹਨੇ ਫਾਰਮ ਫੁਰਮ ਭਰੇ ਆ, ਉਹਦੇ ਕੋਲ ਹੀ ਪਤਾ ਲੱਗਣਾ ਸਾਰਾ, ਇਹਨੇ ਤੇ ਦੱਸਣਾ ਨਹੀਂ ਮੈਨੂੰ ਕੁਛ ਵੀ।
ਸਾਰਾ ਮੈਨੂੰ ਪਤਾ ਵਾ, ਚਾਹ ਬਣਾ ਕੇ ਦੇ, ਕਿੱਦਾਂ ਬਾਹਰ ਜਾਣਾ ਵਾ।
ਨਾ ਸਾਰਾ ਦਿਨ ਚਾਹ ਪੀ ਲਓ ਤੇ ਮੂਤ ਲਓ, ਹੋਰ ਕੋਈ ਕੰਮ ਨਹੀਂ ਹੈਗਾ।
ਆਹੋ, ਮੈਂ ਸ਼ਰਾਬੀ ਹੋਇਆ ਨਾ ਚਾਹ ਨਾਲ, ਉੱਤੇ ਮੂਤਦਾ ਜਿਹੜਾ। ਚੱਲ ਆ, ਨੈਪੀ ਲਾ ਦਿਆ ਕਰ।
ਮੰਨਣੀ ਨਹੀਂ ਹੈਗੀ। ਆਹੋ, ਨੈਪੀਆਂ ਦੇ ਖਰਚੇ ਪੁੱਗਣੇ ਆ, ਨਿਆਣੇ ਦੇ ਤੇ ਨੈਪੀ ਪੁੱਗਦੇ ਨਹੀਂ ਤੁਹਾਡੇ ਕੋਲ। ਤੇ ਪਾਉਣੀ ਨਹੀਂ ਲੜਾਈ, ਜਿਹੜੀ ਗੱਲ ਤੋਂ ਲੜਾਈ ਪੈਣੀ ਨਾ, ਉਦੋਂ ਤਾਂ ਮੈਂ ਤੇ ਪਾਉਂਗੀ ਲੜਾਈ।
ਹੱਦ ਹੋ ਗਈ ਤੇਰੇ ਵਾਲੀ ਇਹ।
ਇਹ ਗਿਆ ਹੈਗਾ ਤੂੰ ਲੈਣ ਫੀਡ ਮਈਆਂ ਦੀ ਤੇ ਲਿਆਂਦੀ ਕਿ ਨਹੀਂ ਮੁੰਡਿਆ?
ਕਰ ਲਾ ਕੰਮ ਸੀਰੀਆਂ ਵਾਲੇ। ਆਹੋ, ਸੀਰੀ ਰੱਖਿਆ ਈ।
ਤੂੰ ਦੇ ਲੈ ਜਵਾਬ।
ਹਾਂ।
ਕਿੱਦਾਂ ਬੋਲਦੀ ਗਾ ਤੂੰ? ਸਾਡੇ ਵਾਰੇ ਪਹਿਰੇ ਪਤੀ ਪਰਮੇਸ਼ਰ ਆਂਦੇ ਹੁੰਦੇ ਸੀ ਆਦਮੀ ਨੂੰ, ਤੇ ਤੁਸੀਂ ਭੂਏ ਚੜ੍ਹਦੀਆਂ ਜਾਂਦੀਆਂ ਈ ਓ ਤਾਂ ਹੀ ਤਾਂ।
ਤੇ ਤਾਂ ਹੀ ਚੜ੍ਹਨਾ ਵਾ।
ਤੇ ਹੋਰ ਕੀ ਆ?
ਮੰਮੀ, ਪਹਿਲਾਂ ਉਹਨੂੰ ਪੜ੍ਹਾ ਲੈਂਦੀ, ਪਹਿਲਾਂ 12ਵੀਂ ਕਰਕੇ ਤੇ ਹਟਾ ਲਿਆ ਤੇ ਵਿਆਹ ਕਰਤਾ ਉਹਦਾ। ਉਹਨੂੰ ਕਿਤੇ ਬਾਹਰ ਬੂਰ ਘੱਲ ਲੈਂਦੀ, ਲੋਕਾਂ ਦੇ ਨਿਆਣੇ ਹੁਣ ਜਾਣ ਡਏ ਓ ਬਾਹਰ, ਇਹ ਹਜੇ ਤੱਕ ਆਪ ਹੀ ਨਹੀਂ ਜਾਇਆ ਜਾਂਦਾ ਇਹਦੇ ਕੋਲ।
ਮੈਨੂੰ ਪਤਾ ਜਿਸ ਤਰ੍ਹਾਂ ਇਹਨੂੰ ਮੈਂ ਪੜ੍ਹਾਇਆ ਵਾ, ਹੁਣ ਮੇਰੇ ਨਾਲੋਂ ਤਾਂ ਉੱਚਾ ਹੋ ਗਿਆ ਤੇ ਮੁੜ ਕੇ ਉਹਨੂੰ ਮੈਂ ਮਾਰਦੀ ਚੰਗੀ ਲੱਗਦੀ ਸੀਗੀ?
ਤੇ ਵੱਡੇ ਨੂੰ ਕਿੱਦਾਂ ਪੜ੍ਹਾ ਲਿਆ?
ਵੱਡਾ ਪੜ੍ਹ ਗਿਆ ਆਪਣੀ ਉਹ ਅਕਲ ਦੇ ਨਾਲ। ਇਹ ਨਹੀਂ ਸਕੂਲੇ ਜਾਂਦਾ ਹੁੰਦਾ, ਮੈਂ ਤੇ 12 ਕਰਾਈਆਂ ਬੜੀਆਂ ਔਖੀਆਂ ਇਹਦੀਆਂ।
ਆਹੋ, ਤੇ ਮੇਰੇ ਲਈ ਅਨਪੜ੍ਹ ਰੱਖਿਆ ਸੀਗਾ ਕਿ।
12 ਪੜ੍ਹਿਆ ਵਾ, ਅਨਪੜ੍ਹ ਨਹੀਂ ਗਾ।
ਤੇ 12 ਨੂੰ ਕੀ ਕੋਈ ਜਾਣਦਾ ਵਾ? ਹੁਣ ਇਹਨੂੰ ਕਹਿ ਹਾਂ ਵੀ ਇਹ ਕੋਈ ਇੰਗਲਿਸ਼ ਦਾ ਟੈਸਟ ਦੇ ਕੇ ਬਾਹਰ ਜਾ ਸਕਦਾ ਵਾ?
ਤੇ ਸਾਰੀ ਦੁਨੀਆ ਬਾਹਰ ਨਹੀਂ ਗੀ ਗਈ, ਗਾੜੀ ਧੀਆਂ ਪੁੱਤ ਜਾਣਗੇ, ਇਹ ਮੁੰਡੇ ਨੂੰ ਘੱਲਣਾ ਵਾ।
ਇੱਥੇ ਤੇ ਤੂੰ ਕੁਰਸੀ ਲਾ ਕੇ ਦਿੱਤੀ ਹੋਣੀ ਐ ਇਹਨੂੰ ਵੀ ਆ ਲੈ ਪੁੱਤ ਇੱਥੇ ਆ ਕੇ ਬਹਿ ਤੇ ਤੂੰ, ਇਹ ਤੇਰੇ ਥੱਲੇ 10 ਜਣੇ ਕੰਮ ਕਰਦੇ ਆ।
ਹੁਣ ਆ ਪੋਤੇ ਨੂੰ ਨਹੀਂ ਘੱਲਣਾ? ਅਜੇ ਉਹ ਸਾਲ ਨੂੰ ਉਹਦੇ ਤੇ ਪੈਸੇ ਲੱਗਣੇ ਆ।
ਤੂੰ ਤੇ ਕਰਦੀ ਆ ਗੁੱਸਾ।
ਇਹ ਗੁੱਸੇ ਵਾਲੀ ਧੀਏ ਕੋਈ ਗੱਲ ਨਹੀਂ ਹੈਗੀ ਇਹਦੇ 'ਚ।
ਨਹੀਂ, ਹੁਣ ਤੂੰ ਵੇਖ ਲਾ, ਤੂੰ ਉਹ ਵੀ ਪੜ੍ਹਾਤਾ ਹਨਾ, ਉਹਦਾ ਪਿਓ ਵੀ, ਭਾਜੀ ਵੀ ਹਨਾ। ਅੱਗੇ ਤੁਸੀਂ ਹੁਣ ਮੁੰਡੇ ਦਾ ਵੀ ਸੋਚਣ ਡੈ ਪਏ ਤੇ ਸਾਡਾ ਤੁਸੀਂ ਕੁਛ ਸੋਚਣਾ ਹੀ ਹੈ ਨਹੀਂ।
ਅਸੀਂ ਪੁੱਤ ਸੋਚਾਂਗੇ, ਉਹਨੂੰ ਵੱਡਾ ਹੋ ਲੈਣ ਦੇ ਨਿੱਕੇ ਨੂੰ ਤੇ ਸਭ ਕੁਛ ਹੀ ਹੋਊਗਾ।
ਨਾ ਜਦੋਂ ਨਿੱਕੇ ਨੇ ਵੱਡੇ ਹੋਣਾ ਉਦੋਂ ਤੁਸੀਂ ਬੈਠੇ ਰਹਿਣਾ ਵਾ।
ਆਏ ਪੁੱਤ ਦਿਨ।
ਆਹੋ।
ਉਹ ਨਹੀਂ ਆਏ ਦਿਨ, ਖਾਊ ਪੀਊਗਾ ਤੇ ਬਸ ਆਪੇ ਹੋ ਜਾਣਾ ਵਾ। ਉਹਨੇ ਪੜ੍ਹਾਈ ਕਰ ਲਈ ਤੇ 10 ਸਾਲ ਤੇ ਐਵੇਂ ਲੰਘ ਜਾਂਦੇ ਆ।
ਅਜੇ ਤੇ ਉਹ ਸਕੂਲੇ ਨਹੀਂ ਪਾਇਆ ਤੇ 10 ਸਾਲ ਕਿਤੇ ਐਵੇਂ ਲੰਘ ਜਾਣੇ? 3 ਸਾਲ ਤੇ ਉਹਦੇ ਨਰਸਰੀਆਂ 'ਚ ਫਿਰਦਿਆਂ ਲੰਘ ਜਾਣੇ ਆ। ਫੇਰ ਕਿਤੇ ਜਾ ਕੇ ਉਹਨੇ ਪਹਿਲੀ 'ਚ
ਕੋਈ ਨਹੀਂ, ਕੰਮ ਕਰਦਾ ਵਾ, ਉਹ ਕਿਹੜਾ ਵਿਚਾਰਾ ਘਰ ਬੈਠਾ ਰਹਿੰਦਾ ਵਾ, ਜਿਹੜੀ ਤੂੰ ਉਹਦੇ ਮਗਰ ਪਈ ਰਹਿਨੀ ਆ।
ਜੋ ਤਨਖਾਹ ਜਿਹੜੀ ਆਉਂਦੀ ਆ ਨਾ ਨੌਕਰੀ ਦੀ, ਉਹ ਵਾਹੀ ਚੋਂ ਨਹੀਂ ਆਉਂਦੀ।
ਤੇ ਹੁਣ ਫੇਰ ਕੀ ਕਰਨਾ ਵਾ? ਕੀ ਸਲਾਹ ਦਿੰਨੀ ਆ ਤੂੰ, ਦੱਸ ਮੈਨੂੰ।
ਮੈਂ ਤੇ ਕਹਿੰਨੀ ਇਹਨੂੰ ਬਾਹਰ ਘੱਲੋ।
ਬਾਹਰ ਉਹਦੀ ਹੁਣ ਹੈਗੀ ਆ ਜਾਣ ਦੀ ਉਮਰ?
ਹਾਏ ਤੇ ਮੰਮੀ, ਉਮਰ ਨੂੰ ਕੀ ਹੋਇਆ? ਲੋਕੀ ਤੇ ਅੱਧ ਬੁੱਢ ਹੋ ਕੇ ਚੱਲ ਜਾਂਦੇ ਆ।
ਹੱਦ ਹੋ ਗਈ ਤੁਹਾਡੇ, ਸਿਰ ਤੇ ਬਾਹਰ ਦਾ ਹੀ ਭੂਤ ਸਵਾਰ ਵਾ।
ਕੱਲ ਨੂੰ ਉਹਦੇ ਨੇ ਜਾ ਕੇ ਤੈਨੂੰ ਸੱਦਿਆ ਵੀ ਦਾਦੀ ਨੂੰ ਉੱਥੇ ਸੱਦਣਾ, ਤੂੰ ਤੇ ਝੱਟ
ਦਾਦੀ ਤਾਂ ਹੁਣ ਚੱਲ ਗਈ ਆ ਕਿ ਜਿੱਥੇ ਜਾਣਾ ਦਾਦੀ ਨੇ ਹੁਣ ਉੱਥੇ ਹੀ ਜਾਣਾ ਵਾ।
ਨਾ ਹੁਣੇ ਤੁਸੀਂ ਕਹਿਣ ਡੇ ਵੀ ਨਿੱਕੇ ਬਾਰੇ ਸੋਚੋਗੇ, ਹੁਣੇ ਤੂੰ ਟਿਕਟਾਂ ਕਟਾਉਂਦੀ ਫਿਰਦੀ ਉੱਤੇ ਦੀਆਂ।
ਮੇਰੀ ਗੱਲ ਸੁਣ, ਇੰਨੇ ਪੈਸੇ ਧੀਏ ਕਿੱਥੋਂ ਆਉਣੇ ਆ?
ਤੇ ਮੰਮੀ, ਆ ਪੈਲੀ ਜਿਹਦੇ ਵਿੱਚ ਰੁਲਦਾ ਰਹਿੰਦਾ, ਇਹਨੂੰ ਵੇਚ ਦੇ ਹਾਂ ਅੱਧਾ ਕਿੱਲਾ।
ਜਿੰਨਾ ਚਿਰ ਮੈਂ ਜੀਨੀ ਨਾ, ਪੈਲੀ ਵੱਲ ਧਿਆਨ ਨਹੀਂ ਤੁਸੀਂ ਮਾਰਨਾ ਤੇ ਨਾ ਪੈਲੀ ਵੇਚਣੀ ਆ।
ਹਾਏ ਹਾਏ, ਮੈਨੂੰ ਤੇ ਨਾ ਤੁਸੀਂ ਕਿਸੇ ਪਾਸੇ ਲੱਗਣ ਦਿੰਦੇ, ਨਾ ਉਹ ਵੱਡੀ ਲੱਗਣ ਦਿੰਦੀ ਆ।
ਮੈਂ ਮੁੱਕ ਜੂਗੀ ਨਾ।
ਉਹ ਵੀ ਧਮਕੀਆਂ ਦੇਈ ਜਾਂਦੀ, ਤੁਸੀਂ ਵੀ ਧਮਕੀਆਂ ਦੇਈ ਜਾਂਦੇ।
ਮੁੱਕ ਜੂਗੀ ਤਾਂ ਭਾਵੇਂ ਪੈਲੀ ਵੇਚ ਲਿਓ, ਭਾਵੇਂ ਜੋ ਮਰਜ਼ੀ ਵੇਚ ਲਿਓ, ਮੈਂ ਆਪਣੇ ਜੀਂਦਿਆਂ ਨਹੀਂ ਇਹ ਕੰਮ ਕਰਨਾ।
ਮੇਰੀ ਤਾਂ ਤੁਸੀਂ ਪੇਸ਼ ਹੀ ਨਹੀਂ ਜਾਣ ਦਿੰਦੀਆਂ ਕਿਸੇ ਪਾਸੇ, ਮੇਰੀਆਂ ਵੀ ਰੀਝਾਂ ਹੈਗੀਆਂ ਕਿ ਨਹੀਂ ਹੈਗੀਆਂ?
ਰੀਝਾਂ ਕਰ ਲਿਓ ਜਦੋਂ ਮੈਂ ਮੁੱਕ ਜੂੰਗੀ।
ਫੇਰ ਵੀ ਤੂੰ ਕਿੱਥੋਂ ਕਰਨ ਦੇਣੀ ਆ? ਫੇਰ ਵੀ ਮਰੀ ਨੇ ਚੁੰਬੜਦੀ ਰਿਹਾ ਕਰਨਾ ਵਾ, ਵੀ ਆਹ ਨਹੀਂ ਕਰਨ ਦੇਣਾ ਤੇ ਉਹ ਨਹੀਂ ਕਰਨ ਦੇਣਾ।
ਚੁੰਬੜਦੀ ਰਿਹਾ ਕਰਨਾ ਵਾ। ਇਹਦਾ ਤੇ ਪਤਾ ਨਹੀਂ ਕੀ ਹੋ ਗਿਆ ਵਾ ਇਹਨੂੰ, ਕੋਈ ਸਮਝਦੀ ਨਹੀਂ ਗੀ ਇਹ। ਬਾਹਰ ਦਾ ਭੂਤ ਸਵਾਰ ਇਹਦੇ ਸਿਰ ਤੇ ਹੋਇਆ। ਹੱਦ ਕਰ ਦਿੱਤੀ ਆ, ਪੈਲੀ ਵੇਚ ਦੇ, ਪੈਲੀ ਵੇਚ ਦੇ। ਮੈਂ ਨਹੀਂ ਪੈਲੀ ਪੂਲੀ ਵੇਚਦੀ ਜਿੰਨਾ ਚਿਰ ਜੀਨੀ ਆ। ਹੋਰ ਹੀ ਟੈਨਸ਼ਨ ਪਾ ਕੇ ਤੇ ਰੱਖ ਦਿੰਦੀਆਂ ਵਾ ਮੈਨੂੰ।
ਲੈ, ਲੜਾਈ ਪਾ ਕੇ ਬੈਠੀ ਓ। ਉਹੋ ਜਿਹੀ ਮੈਂ ਜਿਹਨੇ ਆਣ ਕੇ ਤੈਨੂੰ ਦੱਸਤਾ ਵੀ ਉਹਨਾਂ ਦਾ ਮੁੰਡਾ ਬਾਹਰ ਚਲੇ ਗਿਆ ਵਾ। ਮੈਨੂੰ ਕੀ ਪਤਾ ਸੀ ਇੰਨੀ ਲੜਾਈ ਘਰ 'ਚ ਪੈ ਜਾਣੀ ਆ।
ਇਹ ਪਤਾ ਨਹੀਂ ਭੁੰਡਾ ਦੀ ਖੱਖਰ ਹੀ ਬਣੀ ਆ। ਪਹਿਲਾਂ ਮੇਰੇ ਨਾਲ ਬੋਲਣ ਲੱਗ ਪਈ, ਹੁਣ ਮੰਮੀ ਨਾਲ ਲੱਗ ਪਈ ਆ। ਇਹਦਾ ਨਹੀਂ ਕੋਈ ਹਾਲ। ਹੁਣ ਪਤਾ ਨਹੀਂ 2 ਦਿਨ ਮਕਾਲ ਹੀ ਰਹਿਣੀ ਸਾਡੇ ਘਰ ਦੇ ਵਿੱਚ।
ਬਣਾ ਕੇ ਦਵਾਂ ਚਾਹ, ਖਪਾਈ ਸਿਰ ਦੀ।
ਮੈਂ ਵੇਖਣ ਦੀ ਵੀ ਸਬਜ਼ੀ ਵੀ ਨਹੀਂ ਬਣਾਈ ਤੂੰ।
ਕਿਉਂ, ਮੈਂ ਨੌਕਰਾਣੀ ਲੱਗੀ ਆ?
ਹੈ ਨੌਕਰਾਣੀ ਤੇ ਕਿਹੜੀ ਗੱਲ?
ਉਹ ਬਾਹਰ ਦਾ ਖੇਤੀਬਾੜੀ ਦਾ ਕਰਦਾ ਰਵੇ ਤੇ ਮੈਂ ਘਰ ਦੇ ਕੰਮ ਕਰਦੀ ਰਵਾਂ।
ਤੇ ਘਰ ਦਾ ਹੁਣ ਤੂੰ ਹੀ ਕਰਨਾ, ਅੱਜ ਤੇਰੀ ਵਾਰੀ, ਕੱਲ ਮੈਂ ਹੀ ਸਬਜ਼ੀ ਬਣਾਈ ਸੀ।
ਤੇ ਬਣਾਉਂਗੀ ਨਾ, ਜੇ ਮੇਰੀ ਵਾਰੀ ਆ ਤੇ। ਮੈਨੂੰ ਆਹ ਸੁਣਾਇਆ ਜਿਹਾ ਨਾ ਕਰੋ ਐਵੇਂ ਹੀ।
ਆਹ ਤੇ ਹੱਦ।
ਜਦੋਂ ਕੋਈ ਉਹ ਉਦਾਂ ਹੀ ਆਪਣੇ ਫਿਊਚਰ ਦੀ ਗੱਲ ਦੱਸ ਦਿੰਨੇ ਆ, ਉਦੋਂ ਤੁਹਾਨੂੰ ਖਰਚੇ ਦਿਖ ਜਾਂਦੇ ਆ। ਹੁਣ ਆਹ ਸਬਜ਼ੀ ਵੀ ਸਾਨੂੰ ਦੱਸ ਦਿਆ ਕਰੋ ਵੀ ਇਹ ਵੀ ਖਰਚਾ ਵਾ। ਜਿੰਨਾ ਕੁ ਮੈਂ ਕੰਮ ਕਰਦੀ ਆ, ਜੇ ਤੁਸੀਂ ਪੈਸੇ ਦਓ ਨਾ ਤੇ ਮੈਨੂੰ ਇਹ ਵੀ ਬਥੇਰੇ ਆ।
ਕੀ ਤੂੰ ਦੂਜਾ ਕੰਮ ਕਰਦੀ ਆ? ਸਾਰਾ ਰਲ ਮਿਲ ਕੇ ਸਾਰੇ ਕੰਮ ਕਰਦੇ ਵਾ ਬਰਾਬਰ ਦਾ, ਤੂੰ ਤਾਂ ਛੱਡ ਕੇ ਬਹਿ ਜਾਂਦੀ ਆ।
ਆਹ ਤੇ ਤੁਹਾਨੂੰ ਤੇ ਫਿਰ ਤਨਖਾਹਾਂ ਆਉਂਦੀਆਂ ਵਾ। ਸਾਨੂੰ ਹੀ ਨਹੀਂ ਪੱਲੇ।
ਤੇ ਤਨਖਾਹ ਘਰ 'ਚ ਹੀ ਵਰਤੀ ਜਾਂਦੀ ਹੈ, ਤਨਖਾਹ ਕਿਹੜਾ ਬਾਹਰ ਵਰਤੀ ਜਾਂਦੀ, ਘਰ 'ਚ ਹੀ ਵਰਤੀ ਜਾਂਦੀ। ਮੈਂ ਕਦੀ ਤੈਨੂੰ ਤਨਖਾਹ ਦਾ ਨਾਂ ਲਿਆ?
ਚੱਲ ਅੱਜ ਮੈਨੂੰ ਦੱਸ ਹੀ ਦੋ, ਅੱਜ ਮੈਨੂੰ ਦੱਸ ਹੀ ਦੋ ਵੀ ਤੁਸੀਂ ਕਿੱਦਣ ਮੇਰੇ ਹੱਥ ਤੇ ਰੱਖੀ ਆ ਵੀ ਆ ਲੈ ਫੜ 2000 ਰੁਪਈਆ, 5000 ਰੁਪਈਆ ਤੇ ਮਨਪ੍ਰੀਤ ਇਹਦੀ ਤੂੰ ਆਪਣੀ ਮਰਜ਼ੀ ਦੀ ਚੀਜ਼ ਲੈ ਆ। ਕਿੱਦਾਂ ਰੱਖੀ?
ਜਦੋਂ ਜ਼ਰੂਰਤ ਹੁੰਦੀ, ਜੋ ਜ਼ਰੂਰਤ ਹੁੰਦੀ ਉਦੋਂ ਮਿਲਦੇ ਹੀ ਆ ਤੁਹਾਨੂੰ।
ਜ਼ਰੂਰਤ ਤੇ ਹੀ ਮਿਲਦੇ ਆ ਨਾ।
ਤੇ ਮੈਨੂੰ ਵੀ ਉਦਾਂ ਹੀ ਮਿਲਦੇ, ਮੈਨੂੰ ਕਿਹੜਾ ਮੈਂ ਉਦਾਂ ਮਿਲ ਜਾਂਦੇ ਵੀ ਮੈਂ ਲੈ ਜਾ ਕੇ ਖਰਚਾ ਕਰਿਆ ਤੂੰ।
ਕਿਉਂ, ਜਦੋਂ ਜੀ ਕਰਦਾ ਵਾ ਤੇ ਆ ਸੋਫਿਆਂ ਸੂਫਿਆਂ ਤੇ ਸਾਟ ਜੇ ਮੈਂ ਉਦੋਂ ਕਿਹਾ ਸੀਗਾ ਵੀ ਇਹਨੂੰ ਬਦਲ ਲਈਏ, ਤੁਸੀਂ ਕਹੇ ਨਾ ਸਰਦਾ ਵਾ, ਸਰਦਾ ਵਾ। ਜੇ ਮੇਰੇ ਕੋਲ ਹੁੰਦੇ ਤੇ ਮੈਂ ਲਿਆ ਕੇ ਪਾ ਲੈਂਦੀ। ਬਜਟ ਤੁਹਾਡੀ ਮਰਜ਼ੀ ਹੋਈ ਤੇ ਤੁਸੀਂ ਲਿਆ ਕੇ ਪਾਏ ਆ।
ਤੇ ਪਿਆ ਹੀ ਆ ਨਾ ਸੋਫੇ ਨੂੰ ਕਵਰ।
ਤੇ ਤੁਹਾਡੀ ਮਰਜ਼ੀ ਨਾਲ ਪਏ ਨਾ, ਮੇਰੀ ਮਰਜ਼ੀ ਨਾਲ ਤੇ ਨਹੀਂ ਨਾ ਪਿਆ ਕੁਛ ਵੀ।
ਆ ਮਰਜ਼ੀਆਂ ਦੀ ਗੱਲ ਹੋਣੀ ਉੱਠ ਗਈ ਆ।
ਹੁਣ ਹੀ ਉੱਠ ਕੇ ਜੇ ਮੈਂ ਕਹਿਣ ਡਈ ਆ ਫਰਿੱਜ ਤੇ ਛਾਟ ਲਿਆ ਕੇ ਪਾਉਣਾ ਵਾ, ਤੁਸੀਂ ਤੇ ਮੰਮੀ ਦੋਵੇਂ ਨਾ ਫਰਿੱਜ ਤੇ ਤੇ ਛਾਟ ਪੈਂਦਾ ਹੀ ਨਹੀਂ। ਕਿਉਂ ਨਹੀਂ ਪੈਂਦਾ ਭਲਾ? ਜੇ ਮੈਨੂੰ ਰੀਝ ਆਉਂਦੀ ਹੈ ਵੇਖ ਕੇ ਤੇ ਫੇਰ ਹੀ ਮੈਂ ਕਹਿੰਨੀ ਆ। ਮੇਰੀ ਤੇ ਬਸ ਗੱਲ ਹਰ ਇੱਕ ਕਹਿ ਦੇਣਾ ਨਹੀਂ ਏਦਾਂ ਨਹੀਂ ਹੁੰਦਾ, ਜਿੱਦਾਂ ਨਹੀਂ ਹੁੰਦਾ।
ਮਨਪ੍ਰੀਤ, ਅੱਜ ਨਾ ਤੇਰੇ ਦਿਮਾਗ ਤੇ ਨਾ ਬਾਹਰ ਦਾ ਭੂਤ ਸਵਾਰ ਆ, ਹੋਰ ਕੁਛ ਨਹੀਂ ਗੱਲ। ਪਹਿਲਾਂ ਵੀ ਏਦਾਂ ਹੀ ਘਰ ਚੱਲਣ ਦਿਆ ਸੀ ਨਾ।
ਭੂਤ ਨਹੀਂ ਸਵਾਰ ਹੈਗਾ, ਇੱਕ ਮੇਰੀ ਹੋਣ ਡਈ ਹੈ ਲੱਕ ਪੀੜ, ਉੱਤੋਂ ਮੈਨੂੰ ਮੰਮੀ ਵੀ ਕਹੀ ਜਾਂਦੀ ਪਖੰਡ ਕਰਦੀ, ਪਖੰਡ ਕਰਦੀ ਹੈ। ਕੀ ਗੱਲ, ਮੈਨੂੰ ਗੁੱਸਾ ਨਹੀਂ ਆਉਂਦਾ? ਵੀ ਮੇਰਾ ਦੁੱਖ ਦਰਦ ਕਿਸੇ ਨੇ।
ਨਹੀਂ ਤੇ ਤੂੰ ਬਹਾਨੇ ਘੱਟ ਲਾਇਆ ਕਰ, ਵੀ ਉਹੀ ਫਿਰ ਹੋ ਜਾਂਦਾ ਵਾ ਵੀ ਜਿੱਦਣ ਤੇਰੇ ਸੱਚੀ ਹੁੰਦੀ ਉਦਣ ਕੋਈ ਮੰਨਦਾ ਨਹੀਂ। ਫਿਰ ਬਹਾਨੇ ਘੱਟ ਲਾਇਆ ਕਰ, ਤੂੰ ਬਹਾਨੇ ਵੀ ਬੜੇ ਲਾਉਂਦੀ ਨਾ ਕੰਮ ਤੋਂ ਬਚਣ ਲਈ।
ਬਹਾਨੇ ਲਾਉਣੀ ਆ, ਤਾਂ ਹੀ ਤੇ ਮੈਂ ਕਿਹਾ ਵਾ ਵੀ ਸਾਨੂੰ ਲਾ ਦਿਓ ਕੋਈ ਚੰਗੇ ਪੈਸੇ ਤੇ ਅਸੀਂ ਚੱਲ ਜੀਏ ਦੋਵੇਂ ਜਣੇ ਜੀ ਬਾਹਰ, ਤੇ ਤੁਹਾਨੂੰ ਨਾ ਬਹਾਨੇ ਲਾਈਏ ਤੇ ਨਾ ਕੁਛ, ਨਾਲੇ ਦੋਵਾਂ ਦਾ ਪਿਆਰ ਬਣਿਆ ਰਵੇ। ਪਹਿਲਾਂ ਲਿਆ ਕੇ ਫਸਾਤਾ, ਜਦੋਂ ਉਹ ਬੰਦੇ ਦੀ ਗੱਲ ਬਣਦੀ ਸੀਗੀ ਬਾਹਰ ਦੀ ਤੇ 4 ਸਾਲ ਮੈਨੂੰ ਮੰਗੀ ਰਹਿਣ ਦਿੰਦੇ। ਉਦੋਂ ਤੇ ਬੜੀ
ਐਦਾਂ ਕਿੱਦਾਂ ਮੰਗੇ ਰਹਿਣ ਦੇ? ਉਦੋਂ ਪੱਕੇ ਹੁੰਦਾ ਪਤਾ ਸੀਗਾ ਵੀ ਕਦੋਂ ਪੱਕੇ ਹੋਣਾ ਉਹਨੇ ਜਾ ਕੇ। ਫਿਰ 10 ਸਾਲ ਬੈਠੇ ਰਹੇ ਨੇ।
ਹਾਂ, ਤੇ ਫੇਰ ਕੀ ਸੀ, ਫਿਰ ਹੋਰ ਕੋਈ ਲੱਭ ਜਾਂਦਾ, ਉੱਥੇ ਚੱਲ ਜਾਂਦੀ। ਜ਼ਰੂਰੀ ਸੀ ਵੀ ਇੱਥੇ ਹੀ ਆਉਣਾ ਵਾ ਤੇ ਸਰੀਕਾ ਹੀ ਬਣਾਉਣਾ ਵਾ?
ਤੇ ਉਦੋਂ ਗੱਲ ਕਰ ਲੈਂਦੀ ਵੀ ਮੈਂ ਇਹਨੂੰ ਬਾਹਰ ਭੇਜੋ ਤੇ ਫਿਰ ਮੈਂ ਵਿਆਹ ਕਰਾਉਣਾ ਵਾ। ਉਦੋਂ ਤਾਂ ਤੂੰ ਬੋਲੀ ਨਾ।
ਤੇ ਉੱਥੇ ਵਾਲੇ ਵੀ ਤੈਨੂੰ ਜ਼ਿਆਦਾ ਸਿਆਣੀ ਸਮਝਦੇ ਸੀ, ਮੇਰੀ ਕੌਣ ਸੁਣਦਾ ਸੀਗਾ? ਨਾ ਮੇਰੀ ਇੱਥੇ ਸੁਣੀ, ਨਾ ਮੇਰੀ ਉੱਥੇ ਸੁਣੀ। ਮੈਂ ਤੇ ਰਹਿ ਜਾਣਾ ਸਾਰੀ ਉਮਰ ਹੀ ਇਹੋ ਹੀ ਸੁਣਾਉਂਦੀ।
ਨਹੀਂ, ਮੈਂ ਜੇ ਸਿਆਣੀ ਸੀ ਤਾਂ ਮੈਨੂੰ ਸਿਆਣੀ ਆਖਿਆ ਉਹਨਾਂ ਨੇ ਨਾ।
ਬਹੁਤ ਫਿਰ ਸਿਆਣੀ ਬਣੀ।
ਹਾਂ, ਕਰ ਲੈ ਕੰਮ ਤੂੰ।
ਮੈਂ ਚਾਹ ਬਣਾਉਣ ਲੱਗੀ।
ਮੈਂ ਵੀ ਨਹੀਂ ਕਰਨਾ ਅੱਜ।
ਆ ਨਾ ਕਰ, ਮੈਨੂੰ ਕੀ ਆ? ਆਈ ਵੱਡੀ ਸਿਆਣੀ, ਦੋਵਾਂ ਘਰਾਂ ਦੇ ਵਿੱਚ ਇਹ ਜੀ ਇਹੋ ਕੱਲੀ ਸਿਆਣੀ ਰਹਿ ਗਈ ਆ। ਬਥੇਰੀਆਂ ਚਲਾਕੀਆਂ ਵੀ ਕਰਕੇ ਵੇਖੀਆਂ, ਪਰ ਨਹੀਂ ਚੱਲੀ ਇੱਕ ਵੀ। ਐਦਾਂ ਨਹੀਂ ਸੂਤਰ ਆਉਣਾ ਕੰਮ। ਮਨਪ੍ਰੀਤ ਜੇ ਆਪਣੀ ਜ਼ਿੰਦਗੀ ਬਣਾਉਣੀ ਆ ਨਾ, ਇਹਨੂੰ ਤੇ ਸਬਕ ਸਿਖਾਉਣਾ ਹੀ ਪੈਣਾ। ਚਲਾਕੀਆਂ ਤੇ ਨਹੀਂ ਨਾ ਚੱਲੀਆਂ, ਹੁਣ ਫਿਰ ਸਾਜ਼ਿਸ਼ਾਂ ਤੇ ਆ ਜਾ, ਹੁਣ ਫਿਰ ਸਾਜ਼ਿਸ਼ ਚੱਲੂਗੀ।